ਹੈਲੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਆ। ਤੇ ਅੱਜ ਦਾ ਬਲੌਗ ਕੁਛ ਵਧੀਆ ਆ, ਮੌਸਮ ਬਹੁਤ ਵਧੀਆ ਸੀ। ਮੈਂ ਸੋਚਿਆ ਚਲੋ ਅੱਜ ਕੁਛ ਬਾਹਰ ਹੀ ਚੱਲਦੇ ਆ, ਬਲੌਗ ਬਣਾਉਣੇ ਆ। ਤੇ ਬੱਚੇ ਕਹਿੰਦੇ ਆ ਤੇ ਇੱਥੇ ਘੁੰਮਣ ਫਿਰਨ ਜਾਣਾ, ਇੱਥੇ ਝੂਟੇ ਲੱਗੇ ਹੋ ਆ, ਚਲੋ ਪਾਪਾ ਉੱਥੇ ਜਾ। ਮੈਂ ਕਿਹਾ ਚਲੋ ਅੱਜ ਦੇਖ ਕੇ ਆਉਂਦੇ ਆ।
ਮੈਂ ਤਾਂ ਇੱਥੇ ਬਹਿ ਕੇ ਲੈਣ ਲੱਗੀ।
There was once a day that I would pray for you. I'd go and misbehave just so you'd notice too. Sneaking
ਤੇ ਵੈਸੇ ਐਂਟਰਟੇਨਮੈਂਟ ਵਧੀਆ ਆ ਤੇ ਬਹੁਤ ਵਧੀਆ ਆ ਪ੍ਰੋਗਰਾਮ। ਹੈਲੋ ਗਾਈਸ, ਤੇ ਨਜ਼ਾਰੇ ਪੂਰੇ ਆ। ਦੇਖੋ ਕੋਮਲ, ਦੇਖੋ ਕੋਮਲ, ਕੋਮਲ ਮੈਨੂੰ ਵੀ ਕੋਈ ਝੂਟੇ ਦਵਾ ਦਿਓ। ਅਰੇ ਯਾਰ ਮੈਂ ਤਾਂ ਨਹੀਂ ਲੈ ਸਕਦਾ, ਮੇਰੇ ਪੈਰ ਤੇ ਸੱਟ ਲੱਗੀ ਹੋਆ। ਸੱਟ ਵੀ ਕਾਹਦੀ, ਸਾਰੀ ਬਿਪਤਾ ਹੀ ਆ, ਹਟਣ ਚ ਨਹੀਂ ਆਉਂਦੀ। ਆ ਤੁਹਾਨੂੰ ਦਿਖਾ ਲਾ ਪੈਰ ਆਹ ਦੇ। ਇਹ ਡਾਕਟਰਾਂ ਨੇ ਪਤਾ ਨਹੀਂ ਕਿਹੋ ਜਿਹਾ ਆਪਰੇਸ਼ਨ ਕੀਤਾ, ਕਿਹੋ ਜਿਹਾ ਨਹੀਂ। ਇਹ ਹਜੇ ਵੀ ਪੈਰ ਪੂਰਾ ਪ੍ਰੋਪਰ ਠੀਕ ਨਹੀਂ ਹੋਣ ਚਾਹੁੰਦਾ। ਮਸੀਂ ਮਾੜਾ ਜਿਹਾ ਠੀਕ ਹੋਣ ਲੱਗਾ ਸੀਗਾ ਪੈਰ, ਜਿੱਦਾਂ ਕਦਮ ਚੱਕ ਨਹੀਂ ਹੁੰਦਾ ਸੀ, ਫਿਰ ਉਹਨਾਂ ਦੇ ਪਲੇਟਾਂ ਦੇ ਨਟ ਚੁੱਭਣ ਲੱਗ ਪਏ। ਹਾਂਜੀ ਪੁੱਤ, ਅੱਛਾ ਨਾਨੀ ਘਰ ਜਾਂਦੇ ਹਾਂ। ਤੇ ਫਿਰ ਤੁਹਾਨੂੰ ਕੀ ਦੱਸੀਏ, ਘੁੰਮਣਾ ਘੰਮਣਾ ਕਾਹਦਾ ਆ ਸਮੇਂ ਐਤਕੀ ਕਈ ਪਾਸੇ ਜਾਣਾ ਸੀਗਾ ਟੂਰ ਕੱਢਣ, ਐਤਕੀ ਇਸ ਪਾਸੇ ਨਹੀਂ ਜਾ ਹੋਇਆ, ਸਿਰਫ ਪੈਰਾਂ ਦੀ ਮਜਬੂਰੀ ਕਰਕੇ। ਤੇ ਪੈਰ ਵੀ ਹਲੇ ਠੀਕ ਨਹੀਂ ਹੋਣ ਚਾਹੁੰਦਾ ਪ੍ਰੋਪਰ, ਜਦੋਂ ਵੀ ਠੀਕ ਹੋਣ ਲੱਗਦਾ ਆ। ਹੁਣ ਫੇਰ ਉਹਨੇ ਪੇਜ ਕੱਢੇ ਆ, ਕਹਿੰਦੇ ਦੋ ਪੇਜ ਸੀਗੇ ਚੁੱਭਦੇ, ਐਕਸਰੇ ਕਰਾਉਣ ਗਿਆ ਦਿਖਾ ਲੈਣ ਤੇ ਕਹਿੰਦੇ ਪੇਜ ਚੁੱਭਦੇ ਆ। ਮੈਂ ਕਿਹਾ ਕੱਢ ਦਿਓ ਭਰਾਵੋ। ਤੇ ਤੀਜੀ ਵਾਰ ਪੈਰ ਪਾੜ ਦਿੱਤਾ ਇਹਨੇ, ਇੰਨੇ ਟਾਂਕੇ ਫੇਰ ਲਾਤੇ ਆ, ਕੀ ਬੰਦਾ ਕਰੇ। ਚਲੋ ਜੋ ਮੁਕੱਦਰਾਂ ਦਾ ਆ, ਕਹਿੰਦੇ ਹੁੰਦੇ ਭੁਗਤਣਾ ਹੀ ਪੈਂਦਾ ਆ।
There was once a day that I would pray for you. I'd go and misbehave just so you'd notice too. Sneaking looks up and down from across the room.
ਆਹ ਦੇਖੋ, ਆ ਸਾਰਿਆਂ ਨੂੰ ਛੋਟੇ ਬੱਚੇ ਐਕਸਰਸਾਈਜ਼ ਕਰਦੇ ਆ ਤੇ ਇਹਨਾਂ ਨੇ ਮੈਨੂੰ ਲੱਗਦਾ ਕੋਈ ਕੋਰਸ ਸਪੈਸ਼ਲ ਕੀਤਾ ਆ। ਹਾਂਜੀ, ਉਹ ਦੇਖੋ, ਉਹ ਸ- ਉਹ ਦੇਖੋ, ਦੇਖੋ, ਆ ਜਾਓ, ਆਹ ਦੇਖੋ, ਤੁਹਾਨੂੰ ਦਿਖਾ ਲਿਆ। ਹਾਂਜੀ ਕੋਮਲ, ਇਹ ਕੋਈ ਮਹਾਰਾਜ ਉਹ ਹੈਲੋ ਗਾਇਸ, ਕੋਈ ਸ਼ੁਗਲ ਮੇਲਾ ਕਰੋ ਕੁਛ। ਓਏ ਸੁਮਿਤ ਸਿੰਘ, ਚੱਪਲਾਂ ਪਾਓ ਪਹਿਲਾਂ ਆਪਣੀਆਂ। ਹੈਂ, ਉਹ ਦੇ ਸੁਮਿਤ ਦੇਖੋ, ਤੇਜ਼ ਤੇਜ਼ ਨਹੀਂ ਝੂਟੇ ਲੈ ਸਕਦਾ, ਹੌਲੀ ਹੌਲੀ ਲੱਗਾ ਕਰਨ ਇਹ। ਤੇ ਵੈਸੇ ਬੱਚਿਆਂ ਵਾਸਤੇ ਬਹੁਤ ਵਧੀਆ ਸਰਕਾਰ ਨੇ ਬਣਾਈ ਹੋਆ ਹੈ ਚੀਜ਼। ਹਾਂਜੀ,
ਕਿੰਨਾ? ਨਹੀਂ।
ਆਦੀ ਸੁਮਿਤ, ਚੱਪਲਾਂ ਪਾ। ਤੇ ਵੈਸੇ ਬਹੁਤ ਵਧੀਆ ਮਾਹੌਲ ਆ, ਗ੍ਰੀਨਰੀ ਪੂਰੀ ਆ ਮਾਹੌਲ ਦੇ।
ਪਾਪਾ, ਮੈਂ ਹੁਣ ਉੱਥੇ ਰਹਿਣ ਲੱਗੀ।
ਇੱਕ ਪਾਸੇ ਮੈਨੂੰ ਲੱਗਦਾ ਮੈਨੂੰ ਹੀ ਝੂਟੇ ਲੈਣੇ ਪੈਣੇ ਆ। ਕੋਮਲ, ਇਹ ਕੀ ਆ? ਸਪੈਸ਼ਲ ਆ ਕੁਛ?
ਆ ਦੇਖੋ, ਇੱਥੇ ਇੱਥੇ ਏਦਾਂ ਵੀ ਲੈ ਸਕਦੇ ਨਾ ਤੁਸੀਂ ਆ।
ਸੱਟ ਨਾਲ ਵਾਲੀ ਡੈਨ ਆ ਜਾਈ, ਚੱਕ ਨਹੀਂ। ਕੋਮਲ, ਕਿੱਦਾਂ ਨਜ਼ਾਰਾ ਆਇਆ ਉਹਦਾ? ਗਰਮੀ ਬਹੁਤ ਹੈ, ਮੈਨੂੰ ਤਾਂ ਘਬਰਾਹਟ ਜਿਹੀ ਹੋਣ ਲੱਗ ਪਈ, ਮੈਨੂੰ ਤਾਂ ਬਹੁਤ ਘਬਰਾਹਟ ਜਿਹੀ ਹੋਣ ਲੱਗ ਪਈ। ਆਹ ਦੇ ਲਾ ਕੱਪੜੇ,
ਮੱਥੇ ਜਾ ਜਾਂਦਾ, ਮੱਥੇ ਸਾਡੇ।
ਮਿੱਟੀ ਨਾਲ ਖੇਡੀ ਜਾਂਦਾ।
ਕੱਪੜੇ ਕਿੱਦਾਂ ਲਬੇੜ ਲੈ ਸਮਝ ਜੇ ਅੱਜ ਮਿੱਟੀ ਨਾਲ ਕਾਹਦੇ ਹੱਥ ਲਬੇੜਨ ਆਇਆ ਤਾਂ ਤੂੰ ਝੂਟੇ ਲੈਣੇ ਹੈ ਸਾਰੇ। ਮੇ- ਮੇਰੀ ਗੱਲ ਸੁਣ ਸੁਮਿਤ, ਕੋਈ ਗੱਲਬਾਤ ਸੁਣਾ ਮੇਰਾ ਪੁੱਤ। ਆ ਕੀ ਹੁੰਦਾ ਹੈ? ਹੂੰ ਏਦਾਂ ਹੀ। ਇਹ ਦਾਦੇ ਕੱਲ ਸੁਮਿਤ ਕੱਲ ਕਿੰਨਾ ਬਿਮਾਰ ਹੋ ਗਿਆ ਸੀ ਮੇਰਾ ਪੁੱਤ, ਬਹੁਤ ਬਿਮਾਰ ਹੋਇਆ ਸੀਗਾ ਕੱਲ, ਫਿਰ ਦਵਾਈ ਲੈ ਕੇ ਆਏ ਆ ਤੇ ਮਸੀ ਕੋ ਸੁਮਿਤ ਠੀਕ ਹੋਇਆ।
ਹੇ ਨਾਨੀ ਘਰ।
ਫਿਰ ਨਾਨੀ ਘਰ ਵੀ ਜਾਣਾ ਸੀਗਾ?
ਹਾਂਜੀ।
ਨਾ, ਨਾਨੀ ਘਰ ਕੀ ਜਾਣਾ ਸੀਗਾ?
ਨਹੀਂ ਜਾਣਾ ਸੀਗਾ।
ਹਾਂ ਹਾਂ, ਉੱਥੇ ਤੂੰ- ਨਾਨੀ ਘਰ ਤੇਰਾ ਕੀ ਰੱਖਿਆ ਹੈ? ਉੱਥੇ ਪ੍ਰਭੂ ਨਹੀਂ ਆ? ਅੱਛਾ, ਕਹਿੰਦਾ ਪ੍ਰਭੂ ਨਹੀਂ ਆ।
ਜਾਣਾ ਨਹੀਂ ਜਾਣਾ।
ਮੇਰੀ ਗੱਲ ਸੁਣ ਓਏ ਸੁਮਿਤ, ਉਹ ਦੇ ਲੈ ਭੂਤ ਉਹਦੇ ਕੱਲਾ ਹਿਲਾਈ ਜਾਂਦਾ ਉਹਦੇ। ਓਏ ਉਹਦੇ ਕੱਲਾ, ਉਹ ਕੱਲਾ ਹਿਲਾਈ ਜਾਂਦਾ ਭੂਤ।
ਮੈਂ ਆ ਕੇ ਹਟਿਆ। ਨਹੀਂ।
ਹਨਾ?
ਨਹੀਂ ਪਾਪਾ।
ਹਾਂ।
ਮੈਂ ਆ ਕੇ ਹਟਿਆ।
ਤੂੰ ਐ ਕਿਤੇ ਮੈਨੂੰ ਲੱਗਦਾ ਭੂਤ ਹਿਲਾਈ ਜਾਂਦਾ ਉਹਦੇ, ਹਨਾ? ਕੋਮਲ, ਇਹ ਕੋਮਲ, ਮੇਰੇ ਕੋਲ ਸੁਣ ਤੇ ਹੁਣ ਤੇ ਕਿੱਦਾਂ ਸਿਹਤ ਠੀਕ?
ਭੂਤੀ ਆ। ਮਿੱਟੀ ਨਾਲ ਲਿਬੜੀ ਜਾਂਦਾ। ਆ ਦੇ, ਇੰਨੀ ਸਾਰੀ ਮਿੱਟੀ ਰੱਖੀ ਆ ਇੱਥੇ। ਮੂੰਹ ਦਿਖਾ ਇੱਧਰ ਆਪਣਾ, ਮੂੰਹ ਦਿਖਾ ਆਪਣਾ ਇੱਧਰ।
ਚੱਪਲਾਂ ਪਾ ਲਿਆ ਉਹਨੇ ਮਿੱਟੀ ਨਾਲ।
ਚੱਲ ਚੱਲ ਤੂੰ ਚੱਲ, ਚੱਪਲਾਂ ਪਾ ਲੈ, ਤੂੰ ਚੱਪਲਾਂ ਪਾ ਲੈ।
ਚਲੋ ਹੁਣ ਚਲੇ ਘਰ ਨੂੰ।
ਆਈ ਚੱਲੇ ਚੱਲੇ ਅਸੀਂ ਬਾਹਰ ਆਈ।
ਉਹ ਮੈਂ ਆਪਣੀ ਸਾਈਕਲ ਹੀ ਭੁੱਲ ਗਈ।
ਹਾਂ,
ਪਿੱਛੇ ਰੱਖ ਲੈ ਪੁੱਤ ਪੁੱਤ।
ਮੈਂ ਤੁਸੀਂ ਫੜ ਲਓ।
ਲੈ ਦੇ ਦੇ ਬੋਤਲ ਮੈਨੂੰ ਪਾਣੀ ਦੀ। ਲੋ ਚੱਕਿਆ ਤੂੰ।
ਚਲੋ ਜੀ ਚਲੋ ਘਰ ਨੂੰ, ਘਰ ਨੂੰ। ਇੱਕ ਹੋਰ ਤੁਹਾਨੂੰ ਇੱਕ ਦਿਖਾਣੇ ਆ ਘਰ।
ਬਹੁਤ ਵਧੀਆ ਹੋ ਗਈ ਕੋਮਲ। ਹਾਂ, ਏਦਾਂ ਏਦਾਂ ਦੂਰ ਕਰਕੇ ਮੈਂ ਦੂਰ ਕਰਕੇ
ਘਰ ਤੁਹਾਨੂੰ ਇੱਕ ਹੋਰ ਮਹਿਮਾਨ ਦਿਖਾਣੇ ਆ।
ਚੱਜ ਕੋਮਲ ਕਾਰਾਂ ਨੇ ਮਾਰ
ਨਵਾਂ ਮਹਿਮਾਨ ਆਇਆ ਸਾਡੇ ਘਰ। ਉਹ ਆ ਤੁਹਾਨੂੰ ਦਿਖਾਣੇ ਅਸੀਂ। ਪਹਿਲਾਂ ਸਾਈਕਲ ਤੇ ਚੱਲਦੇ ਘਰ ਨੂੰ। ਚਲੋ।
ਆ ਲੈ ਕੋਮਲ ਮ- ਸਾਈਕਲ ਹੀ, ਕੋਮਲ ਸਾਈਕਲ ਹੀ ਮੇਰਾ ਪੁੱਤ ਭਾਨਾ ਦੇ ਆ ਗਿਆ, ਨਵੇਂ ਸਟੰਟ ਲਾਈ ਜਾਂਦੀ ਆ। ਇਹ ਕੀ ਕਰਦੀ ਆ ਦੱਸ?
ਮੈਂ ਖੜੀ ਹੋ ਕੇ ਚਲਾ ਕੇ ਦਿਖਾਵਾਂ ਤੁਹਾਨੂੰ।
ਸੁਮਿਤ ਨੂੰ ਵੀ ਚਲਾਉਣ ਦੇ, ਸੁਮਿਤ ਵੀ ਚਲਾ ਲੈਂਦਾ ਹੁਣ।
ਨਾ।
ਤੂੰ ਵੀ ਚਲਾ ਲੈਣਾ।
ਮੈਂ ਤਾਂ ਹਜੇ ਛੋਟਾ ਜਿਹਾ।
ਮੈਂ ਦੇਖ ਨਾ।
ਨਾ ਤੂੰ ਅੱਗੇ ਚਲੋ ਛੋਟਾ ਦਾ ਚਲਾਉਂਦਾ ਸੀ, ਨਾਲੇ ਕਹਿੰਦਾ ਮੈਨੂੰ ਬਾਈਕ ਲੈ ਕੇ ਦਿਓ।
ਬਾਈਕ ਚੋਣਾ ਪਿਆ।
ਹੂੰ
ਫੇਰ ਬਾਈਕ ਚੋਣਾ।
ਬਾਈਕ ਚਲਾਉਂਦੇ।
ਬਾਈਕ ਗੱਲਾਂ ਚੋਣਾ।
ਇਹਦੀ ਮੰਮਾ, ਆਪਣੀ ਮੰਮਾ ਨੂੰ ਵੀ ਬਾਈਕ ਦੇ ਦੀ ਚਲਾਉਣੀ
ਆ ਵੱਡੀ ਬੈਗ ਲੱਗਦੀ ਮੰਮੀ, ਵੱਡੀ ਵਾਲੀ।
ਮੇਰੇ ਮੰਮਾ ਨੂੰ ਆ ਜਾਓ।
ਹੈ। ਹੂੰ
ਤੂੰ ਵੀ ਚੱਕ ਬਹਿਣਾ ਪਿੱਛੇ। ਮੈਂ ਬਿਠਾ ਲਵਾਂ?
ਪਿੱਛੇ ਬਿਠਾ ਲਾ।
ਪਿੱਛੇ ਆ ਜਾ, ਮੈਂ ਫੜ ਕੇ ਆ ਜੀ।
ਨਾ ਨਾ, ਡਿੱਪਣਾ ਤੂੰ, ਉਹਨੂੰ ਬਹਿਣਾ ਨਹੀਂ ਆਉਂਦਾ ਯਾਰ।
ਕੋਮਲ ਨੂੰ ਵੀ ਹੁਣੇ ਸਾਈਕਲ ਹੀ ਆਈ ਆ। ਕੋਮਲ, ਹੁਣ ਤੈਨੂੰ ਵੱਡੀ ਸਾਈਕਲ ਹੀ ਲਿਆ ਦੇਣੀ ਵੇ।
ਮੈਨੂੰ ਵੱਡਾ, ਮੈਨੂੰ ਛੋਟਾ ਮੋਟਰਸਾਈਕਲ।
ਮੋਟਰਸਾਈਕਲ ਜਿਹੜਾ ਘਰ ਖੜਾ ਉਹ
ਹਾਂਜੀ। ਨਹੀਂ, ਛੋਟਾ ਛੋਟਾ।
ਛੋਟਾ ਮੋਟਰਸਾਈਕਲ ਚਲਾਉਣਾ ਤੈਨੂੰ ਆਉਂਦਾ ਆ ਹੁਣ?
ਹਾਂਜੀ। ਹਾਂਜੀ।
ਅੱਛਾ, ਉਹ ਉਹਦੇ ਤਾਂ ਦੂਜੇ ਰੇਸ ਦੇ ਹੁੰਦੀ ਉਹਨੂੰ, ਫਿਰ ਨਾ ਸਟਾਰਟ ਹੋ ਜਾਂਦਾ ਫਿਰ ਉਹ।
ਹਰੀ ਹੁਣੀ।
ਹਾਂ ਦੇਖਣੀ ਹੁਣੀ ਚੱਲੇ ਲੱਗਦਾ। ਉਹ ਆ ਖੰਭ ਜਿਹਾ ਕਿੱਥੋਂ ਚੱਕ ਲੈ ਕੇ ਆਇਆ? ਆਹ ਕੀ ਆ?
ਔਰ ਮੈਨੂੰ ਮੈਨੂੰ ਉੱਥੋਂ ਹੀ ਮਿਲਿਆ।
ਹੂੰ ਸੋ ਗਾਇਸ, ਵਧੀਆ ਹੋਇਆ, ਥੋੜ੍ਹਾ ਜਿਹਾ ਅੱਜ ਬੋਰ ਹੋਏ ਸੀਗੇ ਸਵੇਰ ਦੇ, ਤੇ ਚਲੋ ਅੱਜ ਮੈਂ ਕਿਹਾ ਬੱਚਿਆਂ ਨਾਲ ਮਾੜਾ ਜਿਹਾ ਘੁੰਮੇ ਆਈਏ। ਤੇ ਪੈਰ ਦੇ ਹੋਣ ਦੀ, ਪੈਰ ਥੋੜ੍ਹੀ ਜਿਹੀ ਸੱਟ ਲੱਗਣ ਦੇ ਕਾਰਨ ਕਿਤੇ ਇਹ ਪਾਸੇ ਨਹੀਂ ਵੀ ਜਾ ਹੁੰਦਾ ਆ, ਤੇ ਤਾਂ ਨਹੀਂ ਬਲੌਗ ਪਾਉਂਦੇ। ਤੇ ਉਮੀਦ ਕਰਦੇ ਹਾਂ ਛੇਤੀ ਛੇਤੀ ਠੀਕ ਹੋਵੇ ਤੇ ਫਿਰ ਜਾਇਆ ਕਰੀਏ ਕਿਤੇ ਬਾਹਰ ਘੁੰਮਣ ਫਿਰਨ, ਹੈ ਨਾ। ਤਾਂ ਚਲੋ ਇੰਨਾ ਕੁ ਬਲੌਗ ਕਬੂਲ ਕਰਿਓ।
ਪਾਪਾ ਦਾ ਮੈਨੂੰ ਫੋਨ।
ਉਹ ਦੇਖੋ ਕੌਣ ਉਹਦਾ ਉਹ ਬਲੌਗ ਅੱਗੇ ਪਹਿਲਾਂ ਬਣਾਉਂਦਾ ਸੀ, ਕਹਿੰਦੇ ਮਾਤਾ ਤੇ ਜਦੋਂ ਗਏ ਸੀਗੇ ਇਹੀ ਗੋਪੀ ਟੋਪੀ ਸਾਡੇ ਨਾਲ ਸੀ।
ਆ ਲੋ ਜੀ, ਅੱਡੇ ਟੱਕਰ ਗਏ ਜੀ ਆ ਵਿਛੜੇ ਹੋਏ ਯਾਰ।
ਆ ਵਿਛੜੇ ਹੋਏ ਯਾਰ।
ਆ ਹਲੋ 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 ਦੋਸਤੋ, ਹਲੋ ਹਲੋ, ਕੀ ਹਾਲ ਚਾਲ ਜੀ? ਵਾਹ, ਤੂੰ ਕੀ ਕਰਾਇਆ ਓਏ?
ਇਹ ਨਵਾਂ ਨਵਾਂ ਇਹ ਨਵਾਂ ਹੇਅਰ ਸਟਾਈਲ ਬਣਾਇਆ।
ਆ ਕੀ ਕਰਾਇਆ ਭਾਜੀ? ਕਿਹੜੇ ਨਾਈ ਤੋਂ ਗਿਆ ਸੀ? ਜੋਨੀ ਤੋਂ?
ਇਹ ਜਾਦੀ ਮੈਂ ਦਾੜੀ ਦਾ ਗੋਪੀ ਵਾਲਾ ਪੱਪੀ ਪੱਪੀ ਲੈਣ ਨੂੰ ਕਰੀ ਜਾਂਦਾ।
ਜੋਨੀ ਤੇ ਜੋਨੀ ਤੋਂ ਗਿਆ ਸੀ? ਜੋਨੀ ਤੋਂ ਗਿਆ ਸੀ, ਸੱਚੀ ਦੱਸ।
ਆ ਜੋਨੀ ਭਾਈ ਨੇ ਦਾੜੀ ਕਿੱਟ ਕਰ ਦਿੱਤੀ ਆ ਨਿਕਲੀ।
ਹੈ ਹਾਂ, ਛਿੱਕ ਮਾਰਦੇ ਗੱਡੀ ਆਸੀ।
ਨਹੀਂ ਨਹੀਂ, ਜੋਨੀ ਭਾਈ ਦਾ ਬੜਾ ਵਧੀਆ ਕਾਰੀਗਰ ਆ।
ਕਾਰੀਗਰ ਆ ਜੀ, ਕਾਰੀਗਰ।
ਤੇ ਇਹ ਅੱਜ ਮੇਰਾ ਦਿਲ ਹੀ ਕਰਦਾ ਸੀਗਾ, ਮੈਂ ਕਿਹਾ ਅੱਜ ਕੁਛ ਹੇਅਰ ਸਟਾਈਲ ਡਿਫਰੈਂਟ ਜਿਹਾ ਕਰ ਦਈਏ, ਤਾਂ ਅੱਜ ਆਪਣਾ ਦਿਲ ਕੀਤਾ ਸੀਗਾ ਇੱਦਾਂ।
ਨੱਕ ਫੇਰ ਬੜਾ ਹੀ ਰਹਿਣ ਤਾਂ ਇਹ ਤੋਂ ਛੋਟਾ ਕਰ
ਨੱਕ ਨੱਕ ਨੂੰ ਮੈਂ ਕਿਹਾ ਸੀ ਰੰਦਾ ਰੁੰਦਾ ਲਾ ਦੇ, ਕਹਿੰਦਾ ਲੱਗਣਾ ਨਹੀਂ, ਇਹ ਪਲਾਸਟਿਕ ਦਾ ਆ।
ਲੱਗਣਾ ਹੀ ਨਹੀਂ, ਪਲਾਸਟਿਕ ਦਾ ਹੈ ਜੀ। ਚੱਲ ਹੌਸਲਾ ਰੱਖੀਦਾ ਹੁੰਦਾ, ਦਾੜੀ ਆ ਜਾਣੀ ਤੇਰੇ।
ਤੇ ਬਾਕੀ ਗੋਪੀ ਪੈਟ ਸ਼ਾਪ, ਗੋਪੀ ਕੰਨ ਤਾਂ ਬਣਾਏ ਸੀਗੇ ਤੇ ਤੂੰ ਪਹਿਲਾਂ ਹੇਅਰ ਸਟਾਈਲ ਸਾਈਡ ਤੇ ਕੁੱਤੀ ਮੰਨੀ ਹੁੰਦੀ ਹੈ।
ਤੂੰ ਕੰਨ ਤੋਂ ਵੀ ਬਣਾਇਆ ਸੀ। ਇਹ ਨਵਾਂ ਸਟਾਈਲ ਨਵਾਂ ਕਰਾਇਆ ਨਵਾਂ।
ਹੈਂ, ਇਹ ਗੋਪੀ ਦੇ ਸਟਾਈਲ ਦਾ ਤੁਹਾਨੂੰ ਪਤਾ ਹੀ ਆ।
ਮੈਂ ਥੋੜਾ ਅਲੱਗ ਚੱਲਦਾ ਹੁੰਦਾ, ਮੈਂ ਕਿਹਾ ਚੱਲ ਦੂਜਾ ਕਰਦੇ ਇਹਨੂੰ ਟੂਰ ਤੇ ਮਰਜੀ ਜਾਓ ਤੁਸੀਂ।
ਅੱਜ ਤਾਂ ਚਲੋ ਗੋਪੀ ਅੱਜ ਪੂਰਾ ਸੌ। ਗੋਪੀ ਗੋਪੀ ਏਸੀ ਕਿੱਦਾਂ ਠੀਕ ਹੋ ਗਿਆ?
ਏਸੀ ਠੀਕ ਵਾ।
ਗੋਪੀ ਹੁਣੀ ਵਿਚਾਰਿਆਂ ਨੇ ਏਸੀ ਲਿਆਂਦਾ ਆ। ਉਹ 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 ਹੁਣ ਤੁਹਾਨੂੰ ਕੀ ਦੱਸੀਏ, ਉਹ ਪਾਣੀ ਏਦਾਂ ਦਾ, ਗੋਪੀ ਦੋ ਤਿੰਨ ਤਾਂ ਨੈਪੀਆਂ ਲਾ ਹਟਿਆ ਸੀ ਤੇ ਉਹ ਵਿਚਾਰਾ ਪਾਣੀ ਹੀ ਚੋਈ ਜਾਂਦਾ।
ਉਹ ਭੈਣ ਚੋ ਪਾਣੀ ਵਾਂਗੂ ਪੁੱਚਕ ਪੁੱਚਕ ਹੋਈ ਜਾਂਦੀ ਥੱਲੇ।
ਗੋਪੀ ਕਿੱਥੋਂ ਆਇਆ ਤੂੰ ਕਾਕਾ? ਮੈਂ ਤਾਂ ਇੱਥੇ ਘੁੰਮਦਾ ਫਿਰਦਾ ਸੀਗਾ ਤੇ ਮੈਨੂੰ ਇਹ ਤਾਂ ਦੱਸ,
ਮੈਂ ਤੈਨੂੰ ਸਾਰਾ ਪੂਰੇ ਪਿੰਡ ਚੋਂ ਮੈਂ ਹੀ ਟੱਕਰਿਆ ਸੀ।
ਤੂੰ ਪਹਿਲਾਂ ਇਹ ਦੱਸ ਮੈਨੂੰ, ਗੋ ਏਸੀ ਆਪੇ ਨਹੀਂ ਆਪੇ ਸਾਲੇ ਬੇਪੁੱਤ ਨੇ ਦੋਨੇ ਕਨੈਕਸ਼ਨ ਕਰ ਦਿੱਤੇ ਉਲਟ, ਉਹ ਪਾਣੀ ਆਈ ਜਾਂਦਾ
ਉਹ ਭਰਾਵਾ ਕਿੱਥੇ, ਬੜਾ ਵਧੀਆ ਸੀ। ਡੈਡੀ ਪੰਗਾ ਲੈਂਦਾ ਸੀ, ਕਹਿੰਦਾ ਪੈਪ ਵਾਲੀ ਪੈਪ ਫਿਰ ਲੰਬੀ ਪਾਉਣੀ ਆ।
ਉਹ ਉੱਪਰ।
ਉਹ ਰੰਦੋ ਛੈਣੀ ਜੀ ਥੋੜਾ ਲੈ ਕੇ ਬਹਿ ਗਏ ਘਰੇ, ਪਤਾ ਨਹੀਂ ਕੱਚ ਬਾਰੇ ਕੀ ਕੀਤਾ, ਉਹ ਪੈਪੇ ਬੈਂਡ ਪਤਾ ਨਹੀਂ ਕੀ ਹੋਣਾ, ਚੋਕੇ ਹੋ ਗਿਆ।
ਨਵਾਂ ਨਵਾਂ ਏਸੀ, ਨਵਾਂ ਏਸੀ, ਇੱਕ ਪਾਸੇ ਉਹ ਬਾਲਟੀ ਰੱਖੀ, ਉਹ ਆ ਪੈਪ ਵਾਲਾ, ਦੂਜੀ ਬਾਲਟੀ ਰੱਖੀ ਹੋਈ ਨਹੀਂ ਰੂਮ ਦੇ ਵਿੱਚ।
ਮੇਰਾ ਡੈਡੀ ਉਹ ਮਿਸਤਰੀ ਬਣਿਆ ਫਿਰਦਾ ਬਟ
ਇਹ ਨਹੀਂ ਕਹਿੰਦੇ ਏਸੀ ਤਾਂ ਪਤਾ ਨਹੀਂ ਸਾਲਾ ਕਿਦਾਂ ਦਾ ਏਸੀ ਲਿਆ। ਇਹ ਨਹੀਂ ਏਸੀ ਦਾ ਕਸੂਰ ਨਹੀਂ, ਮਕੈਨਿਕਾਂ ਦਾ ਕਸੂਰ, ਉੱਪਰ ਦੀ ਗੁਣਾ ਚੌਰ ਤੇ ਕਾਰੀਗਰ ਤਕੜੇ ਚੱਕ ਲਏ।
ਹੈ, ਬਹੁਤ ਜ਼ਿਆਦਾ ਮੂਤ ਦਾ।
ਗੋ- ਗੋਪੀ, ਜਿਹੜੇ ਗੁਣਾ ਚੌਰ ਦੇ ਕਾਰੀਗਰ ਸੀ ਉਹਨੇ ਕੀ ਕੀਤਾ ਵੇ ਹੈ?
ਉਹ ਤਾਂ ਤੂੰ ਜਾਣਦੇ।
ਉਹਨਾਂ ਨੂੰ ਨਟੇ ਨਹੀਂ ਲੱਭਿਆ, ਕਹਿੰਦਾ ਯਾਰ ਕਿੱਥੋਂ ਲਈ
ਉਹਨਾਂ ਨੂੰ ਮੈਨੂੰ ਲੱਗਦਾ ਪੂਰੇ ਪੂਰੀ ਦੁਕਾਨ ਦੇ ਵਿੱਚ ਟੇਪ ਨਹੀਂ ਲੱਭੀ, ਉਹਨਾਂ ਨੇ ਪੈਪ ਦੇ ਨਾਲ ਟੇਪ ਹੀ ਨਹੀਂ ਕੀਤੀ, ਕਾ ਧਾਗੇ ਜੇ ਮੰਨ ਕੇ ਚੱਲ ਗਏ ਉਹਨੂੰ ਵੀ।
ਆ ਉਹ ਯਾਰ ਉਹ ਧਾਗੇ ਤੋਂ ਉਹ ਸਪੈਦਾ ਲਾਤਾ ਉਹਨੇ। ਮੈਂ ਕਿਹਾ ਏਸੀ ਇਹਦੇ ਕੋਲ ਟੂਟੀਆਂ ਫਿੱਟ ਕਰਨਾ ਉਹ ਵਿਚਾਰੇ ਔਖਾ ਹੀ ਹੈ ਨਾ।
ਚੱਲ ਜਾਣ ਦੇ, ਗੁੱਸੇ ਨਹੀਂ ਛੱਡ, ਤੂੰ ਬਲੌਗ ਬੰਦ ਕਰ ਪਹਿਲਾਂ।
ਚੱਲ ਠੀਕ।